ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਸੰਬੰਧੀ ਵੱਡੀ ਖਬਰ। ਅੱਜ ਇਹ 7 ਮੈਂਬਰੀ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ, ਉਹ ਮੀਟਿੰਗ ਜਿਹੜੀ ਹੁਣ ਤੱਕ ਕਾਫੀ ਦੇਰ ਤੋਂ ਉਡੀਕੀ ਜਾ ਰਹੀ ਸੀ। ਇਸ ਮੀਟਿੰਗ ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਜਦੋਜਹਿਦ ਚੱਲਦੀ ਪਈ ਸੀ, ਆਵਾਜ਼ ਚੁੱਕੀ ਜਾ ਰਹੀ ਸੀ, ਭਾਵੇਂ ਕਿ ਉਹ ਸਰਟਨ ਆਰਗੇਨਾਈਜੇਸ਼ਨਸ ਤੋਂ ਬਾਹਰੋਂ ਆਵਾਜ਼ ਚੁੱਕੀ ਜਾ ਰਹੀ ਹੋਵੇ, ਪਰ ਆਵਾਜ਼ ਚੁੱਕੀ ਜਾ ਰਹੀ ਸੀ। ਜਥੇਬੰਦਕ ਤੌਰ ਦੇ ਉੱਤੇ ਆਵਾਜ਼ ਨੂੰ ਬੁਲੰਦ ਕੀਤਾ ਜਾ ਰਿਹਾ ਸੀ ਔਰ 7 ਮੈਂਬਰੀ ਕਮੇਟੀ ਜਿਹੜੀ ਹੈ ਉਸ ਦੀ ਬੈਠਕ, ਉਸ ਦੀ ਮੀਟਿੰਗ ਕਰਾਉਣ ਵਾਸਤੇ ਲਗਾਤਾਰ ਅਪੀਲ ਹੋ ਰਹੀ ਸੀ ਔਰ ਆਖਿਰਕਾਰ ਇਹ ਮੀਟਿੰਗ ਹੋਣ ਜਾ ਰਹੀ ਹੈ। ਪਰ ਇਹ ਮੀਟਿੰਗ ਵੀ ਸਵਾਲੀਆ ਚਿੰਨ੍ਹ ਬਣੀ ਹੋਈ ਹੈ। ਤੁਹਾਨੂੰ ਪਹਿਲਾਂ ਦੱਸ ਦਈਏ ਕਿ ਅੱਜ ਇਹ ਮੀਟਿੰਗ ਹੋਵੇਗੀ, 7 ਮੈਂਬਰੀ ਕਮੇਟੀ ਦੀ ਮੀਟਿੰਗ ਹੋਵੇਗੀ ਔਰ 6 ਮੈਂਬਰ ਇਸ ਕਮੇਟੀ ਦੇ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ। ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਏ ਜਾਣ ਦੀ ਉਮੀਦ ਜਤਾਈ ਜਾ ਰਹੀ ਹੈ। ਹਾਲਾਂਕਿ ਸੀਨੀਅਰ ਪੱਤਰਕਾਰ ਦਾਅਵਾ ਕਰਦੇ ਆ ਕਿ ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਕੋਈ ਫੈਸਲਾ ਹੁੰਦਾ ਨਜ਼ਰ ਅਜੇ ਤੱਕ ਨਹੀਂ ਆ ਰਿਹਾ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਹੇਠ, ਜਿਵੇਂ ਕਿ 7 ਮੈਂਬਰੀ ਕਮੇਟੀ ਦੇ ਪ੍ਰਧਾਨ ਲਗਾਏ ਗਏ ਸੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਅਗਵਾਈ ਦੇ ਹੇਠ ਇਹ ਮੀਟਿੰਗ ਹੋਣ ਜਾ ਰਹੀ ਹੈ। ਪਟਿਆਲੇ ਵਿੱਚ ਇਸ ਮੀਟਿੰਗ ਨੂੰ ਰੱਖਿਆ ਗਿਆ ਔਰ ਇਸ ਮੀਟਿੰਗ ਦੇ ਵਿੱਚ ਜਿਵੇਂ ਕਿ ਦੱਸਿਆ ਵੱਡੇ ਫੈਸਲੇ ਲਏ ਜਾਣ ਦੀ ਉਮੀਦ ਹੈਗੀ ਹੈ। 7 ਮੈਂਬਰੀ ਕਮੇਟੀ ਦੇ ਮੈਂਬਰ ਇਕੱਠੇ ਹੋਣਗੇ। ਜਲੰਧਰੋਂ ਗੁਰਪ੍ਰਤਾਪ ਸਿੰਘ ਵਡਾਲਾ ਵੀ ਜਾਣਗੇ, ਲੁਧਿਆਣੇ ਤੋਂ ਮਨਪ੍ਰੀਤ ਇਆਲੀ ਜਾਣਗੇ, ਸੰਤਾ ਸਿੰਘ ਉਮੈਦਪੁਰੀ, ਇਕਬਾਲ ਸਿੰਘ ਝੁੰਦਾ ਇਹਦੇ ਵਿੱਚ ਸ਼ਾਮਿਲ ਹੋਣਗੇ। ਯਾਨੀ ਕਿ ਇਸ ਕਮੇਟੀ ਨੂੰ ਲੈ ਕੇ ਜੋ ਕੁਝ ਅਜੇ ਤੱਕ ਵਿਚਾਰਿਆ ਜਾ ਰਿਹਾ ਸੀ ਉਸ ਸੰਬੰਧੀ ਹੁਣ ਅੱਗੇ ਇੱਕ ਦਿਸ਼ਾ ਜਿਹੜੀ ਹੈ ਉਹ ਮਿਲ ਸਕਦੀ ਹੈ। ਹੁਣ ਸਵਾਲ ਇਹ ਹੈ ਕਿ ਇਸ ਕਮੇਟੀ ਦੀ ਮੀਟਿੰਗ ਦਾ ਇਸ ਵੇਲੇ ਹੋਣ ਦਾ ਮਹੱਤਵ, ਜੇ ਅੱਜ ਇਹ ਕਮੇਟੀ ਦੀ ਮੀਟਿੰਗ ਹੁੰਦੀ ਵੀ ਹੈ ਤਾਂ ਇਹ ਕੀ ਅਸਤਿਤਵ ਰੱਖਦੀ ਹੈ? ਜੇ ਅਸੀਂ ਗੌਰ ਨਾਲ ਇਸ ਕਮੇਟੀ ਦੀ ਮੀਟਿੰਗ ਦੀ ਇਸ ਤਰੀਕ ਨੂੰ ਦੇਖੀਏ, ਅੱਜ ਦੀ ਤਰੀਕ 4 ਤਰੀਕ, 4 ਫਰਵਰੀ, ਇਸ ਤੋਂ ਪਹਿਲਾਂ ਹੁਣ ਤੱਕ ਆਂਦੇ ਆਂਦੇ ਅਕਾਲੀ ਦਲ ਦੀ ਜਿਹੜੀ ਭਰਤੀ ਪ੍ਰਕਿਰਿਆ ਉਹ 27 ਲੱਖ ਤੱਕ ਔਸਤਨ ਪਹੁੰਚ ਚੁੱਕੀ ਹੈ। ਅਕਾਲੀ ਦਲ ਦਾਅਵਾ ਕਰਦਾ, ਅਕਾਲੀ ਲੀਡਰ ਦਾਅਵਾ ਕਰਦੇ ਕਿ ਇੰਨੇ ਸਾਰੇ ਬੰਦੇ ਅਸੀਂ ਐਡ ਕਰ ਲਏ, ਆਪਣੇ ਨਾਲ ਲੋਕ ਜੋੜ ਲਏ। ਨਵੀਂ ਭਰਤੀ ਸ਼ੁਰੂ ਹੋਈ ਸੀ, ਉਹ ਭਰਤੀ ਜਿਹੜੀ ਉਹ 27 ਲੱਖ ਤੱਕ ਔਸਤਨ ਕਰ ਲਈ ਗਈ ਹੈ। ਹੁਣ ਸਵਾਲ ਇਹ ਖੜਾ ਹੁੰਦਾ ਕਿ ਇਹ 7 ਮੈਂਬਰੀ ਕਮੇਟੀ ਕੀ ਕੋਈ ਫਰਕ ਲਿਆ ਸਕੇਗੀ? ਉਂਝ ਤਾਂ ਜਿਹੜੇ ਸੀਨੀਅਰ ਲੀਡਰ ਨੇ ਜਾਂ ਕਹਿ ਦਈਏ ਜਿਹੜੇ ਬਾਗੀ ਹੋ ਚੁੱਕੇ ਲੀਡਰ ਨੇ, ਉਹ ਤਾਂ ਇੱਥੋਂ ਤੱਕ ਵੀ ਕਹਿੰਦੇ ਆ ਕਿ ਇਸ ਕਮੇਟੀ ਦੇ ਵੱਲੋਂ ਉਹਨਾਂ ਭਰਤੀਆਂ ਨੂੰ ਰੱਦ ਕਰ ਦੇਣਾ ਚਾਹੀਦਾ। ਪਰ ਸਵਾਲ ਇਹ ਹੈ ਕਿ ਹੁਣ ਜੇ 27 ਲੱਖ ਭਰਤੀ ਹੋ ਵੀ ਚੁੱਕੀ ਹੈ ਤੇ ਫਿਰ ਇਹ ਭਰਤੀ ਪ੍ਰਕਿਰਿਆ ਕਿਸ ਤਰ੍ਹਾਂ ਪ੍ਰਭਾਵਿਤ ਕਰ ਸਕੇਗੀ ਇਹ ਕਮੇਟੀ? ਕੀ 27 ਲੱਖ ਦੇ 27 ਲੱਖ ਰੱਦ ਕਰ ਦਿੱਤੇ ਜਾਣਗੇ? ਕੀ 27 ਲੱਖ ਨੂੰ ਜਿਹੜੇ ਪਰਚੇ ਵੰਡੇ ਨੇ ਉਹਨਾਂ ਦੇ ਕੋਲੋਂ ਜਿਹੜੀ ਭਰਤੀ ਦੀ ਫੀਸ ਲਈ ਹੈ ਉਹ ਸਾਰੀ ਵਾਪਸ ਕਰ ਦਿੱਤੀ ਜਾਵੇਗੀ? ਕੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗੇਗਾ ਜਾਂ ਫਿਰ ਇਸ ਕਮੇਟੀ ਦੇ ਵੱਲੋਂ ਇਹ ਫੈਸਲਾ ਹੀ ਨਹੀਂ ਲਿਆ ਜਾਂਦਾ? ਹੁਣ ਇਹ ਵੇਖਣ ਵਾਲੀ ਗੱਲ ਹੈ ਕਿ ਅੱਜ ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਗੱਲਬਾਤ ਕਿਹੜੀ ਹੁੰਦੀ ਹੈ ਜਾਂ ਫਿਰ ਸਿਰਫ ਇਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਹੋਏ ਹੁਕਮਨਾਮੇ ਨੂੰ ਪੁਗਾਉਣ ਦੇ ਤੌਰ ਦੇ ਉੱਤੇ ਮੀਟਿੰਗ ਕਰਕੇ ਤੇ ਇਹ ਮਾਮਲਾ ਇੱਥੇ ਹੀ ਖਤਮ ਕਰ ਦਿੱਤਾ ਜਾਵੇਗਾ। ਸਵਾਲ ਇਹ ਵਾਜਬ ਖੜ੍ਹਾ ਹੋ ਰਿਹਾ, ਲੰਮੇ ਸਮੇਂ ਤੋਂ ਹਾਲਾਤ ਜਿਹੜੇ ਹੈ ਉਹ ਤਣਾਅਪੂਰਵਕ ਬਣੇ ਹੋਏ ਨੇ। ਲੰਘੇ ਸਾਲ ਤੋਂ ਹੀ ਖੈਰ ਗੱਲ ਕਰੀਏ, ਜਦੋਂ ਤੋਂ ਸੁਖਬੀਰ ਸਿੰਘ ਬਾਦਲ ਬਾਕੀ ਅਕਾਲੀ ਲੀਡਰਾਂ ਨੂੰ ਤਲਬ ਕੀਤਾ ਗਿਆ, ਤਨਖਾਹ ਲੱਗੀ, ਤਨਖਾਹ ਤੋਂ ਬਾਅਦ ਕਿਸ ਤਰ੍ਹਾਂ ਦੀਆਂ ਪਰਿਸਥਿਤੀਆਂ ਬਣੀਆਂ, ਹਰ ਕਿਸੇ ਨੇ ਉਹ ਹਰ ਇੱਕ ਚੀਜ਼ ਦੇਖੀ ਹੈ। ਪਰ 2 ਦਸੰਬਰ ਦਾ ਹੁਕਮਨਾਮਾ ਇੰਨ ਬਿੰਨ ਲਾਗੂ ਨਹੀਂ ਹੋਇਆ ਅਜੇ ਤੱਕ। ਇਹਦੀ ਚੀਜ਼ ਉਸੇ ਤਰ੍ਹਾਂ ਉੱਠਦੀ ਨਜ਼ਰ ਆ ਰਹੀ ਹੈ। ਜਥੇਬੰਦਕ ਤੌਰ ਦੇ ਉੱਤੇ ਇਹ ਗੱਲਾਂ ਚੱਕੀਆਂ ਜਾ ਰਹੀਆਂ ਨੇ ਕਿ 7 ਮੈਂਬਰੀ ਕਮੇਟੀ ਜਿਹੜੀ ਹੈ ਉਸ ਨੂੰ ਜਮਾਂ ਹੀ ਅਣਗੌਲਿਆਂ ਕਰ ਦਿੱਤਾ ਗਿਆ। ਹਾਲਾਂਕਿ ਅਕਾਲੀ ਲੀਡਰ ਲੰਮੇ ਸਮੇਂ ਤੋਂ 7 ਮੈਂਬਰੀ ਕਮੇਟੀ ਨੂੰ ਲੈ ਕੇ ਇਹੀ ਦਾਅਵਾ ਕਰਦੇ ਆਏ ਹੈ ਕਿ 7 ਮੈਂਬਰੀ ਕਮੇਟੀ ਨੂੰ ਲਾਗੂ ਨਹੀਂ ਕੀਤਾ ਜਾ ਸਕਦਾ ਕਿਉਂਕਿ ਉਹ ਸੰਵਿਧਾਨਕ ਤੌਰ ਦੇ ਉੱਤੇ ਪਾਰਟੀ ਦੇ ਹਿੱਤਾਂ ਵਾਸਤੇ ਠੀਕ ਨਹੀਂ ਹੈ। ਪਰ ਦੂਜੇ ਪਾਸੇ ਹੁਣ ਇਸ 7 ਮੈਂਬਰੀ ਕਮੇਟੀ ਦੀ ਮੀਟਿੰਗ ਵੀ ਹੋਣ ਜਾ ਰਹੀ ਹੈ ਔਰ ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਕੀ ਹੁੰਦਾ ਹੁਣ ਇਹ ਅੱਜ ਦੇਖਣਾ ਹੋਵੇਗਾ। 7 ਮੈਂਬਰੀ ਕਮੇਟੀ ਦੀ ਮੀਟਿੰਗ ਆਖਰਕਾਰ ਹੋਣ ਜਾ ਰਹੀ ਹੈ। ਕੀ 7 ਮੈਂਬਰੀ ਕਮੇਟੀ ਦੀ ਮੀਟਿੰਗ ਕੋਈ ਵੱਡਾ ਐਕਸ਼ਨ ਲੈਂਦੀ ਹੈ ਜਿਸ ਤਰ੍ਹਾਂ ਵਿਚਾਰਿਆ ਜਾ ਰਿਹਾ ਜਾਂ ਨਹੀਂ? ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।